ਮੈਂ ਕਹੂੰਗਾ ਭਾਗਾਂ ਵਾਲਾ ਪਿੰਡ ਆ, ਜਿਹੜੇ ਦੁਕਾਨਦਾਰ ਆ ਸਾਡੇ ਸਮਝਦਾਰ ਆ, ਪਤੰਗ ਵੀ ਨਹੀਂ ਰੱਖਦੇ, ਚਾਇਨਾ ਡੋਰ ਤਾਂ ਬਾਅਦ ਦੀ ਗੱਲ ਆ।
ਅੱਜ ਸਵੇਰੇ ਮੈਂ ਅਜੀਤ ਅਖਬਾਰ ਖੋਲ੍ਹਿਆ ਤੇ ਜਗਰਾਉਂ ਬੱਚਾ ਦਸ ਸਾਲ ਦਾ ਕੋਠੇ ਦੇ ਉੱਤੋਂ ਡਿੱਗਿਆ ਤੇ ਉਹਦੇ ਸੱਟਾਂ ਵੱਜੀਆਂ, ਕਲਿਆਣੀ ਹਸਪੀਟਲ ਦੇ ਵਿੱਚ ਦਾਖਲ ਆ।
ਵੈਸੇ ਤਾਂ ਚਾਇਨਾ ਡੋਰ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ, ਸਾਰੇ ਲੋਕ ਹੀ ਕਹਿੰਦੇ ਆ, ਫਿਰ ਵੀ ਚੋਰੀ ਛਪੋਰੀਆਂ। ਅਸੀਂ ਇੱਕ ਦੁਕਾਨਦਾਰ ਨਾਲ ਗੱਲ ਕਰ ਰਹੇ ਸੀ, ਦੁਕਾਨਦਾਰ ਨੇ ਸਿੱਧੇ ਸਰਕਾਰ ਤੇ ਸਵਾਲ ਖੜੇ ਕਰਤੇ।
ਜਾਂ ਪਾਰਟੀ ਬਾਜ਼ੀਆਂ ਸਾਡੀਆਂ ਪਿੰਡਾਂ ਦੇ ਵਿੱਚੋਂ ਧੜੇਬੰਦੀਆਂ ਨੇ, ਸਾਡਾ ਜਿਹੜਾ ਮੋਹ ਪਿਆਰ ਸੀ ਉਹ ਖਤਮ ਹੋ ਗਿਆ।
ਪਰ ਉਹਨਾਂ ਦੀਆਂ ਤਕਰੀਬਨ ਇੱਕ ਦੋ ਹੀ ਆ ਜਿਹੜੇ ਪਤੰਗ ਵੇਚਦੇ ਆ, ਚਾਇਨਾ ਡੋਰ ਤਾਂ ਇੱਕ ਵੀ ਨਹੀਂ ਵੇਚਦਾ।
ਜਿਉਂ ਹੀ ਸਰਦੀਆਂ ਦਾ ਮੌਸਮ ਆਉਂਦਾ ਤਾਂ ਇਹਨਾਂ ਦਿਨਾਂ ਦੇ ਵਿੱਚ ਪਤੰਗਾਂ ਦਾ ਸੀਜ਼ਨ ਬੜਾ ਦੇਖਣ ਨੂੰ ਮਿਲਦਾ। ਬੱਚੇ ਪਤੰਗਾਂ ਉਡਾਉਂਦੇ ਆ, ਸਿਆਣੇ ਨੌਜਵਾਨ ਮੁੰਡੇ, ਹੁਣ ਬੜੇ ਮੁਕਾਬਲੇ ਵੀ ਹੋਣ ਲੱਗ ਗਏ। ਪਿੰਡਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਪਤੰਗਾਂ ਉਡਾਉਣ ਦੇ ਮੁਕਾਬਲੇ ਹੁੰਦੇ ਆ, ਬਸੰਤ ਮਨਾਈ ਜਾਂਦੀ ਆ। ਪਰ ਇੱਕ ਪਤੰਗਾਂ ਦੇ ਨਾਲ ਸਵਾਲ ਜੁੜਿਆ ਹੋਇਆ ਵੀ ਵੱਡੇ ਪੱਧਰ ਤੇ ਦੇਸ਼ ਦੇ ਵਿੱਚ ਚਾਇਨਾ ਡੋਰ ਵਿਕਦੀ ਹੈ, ਚਾਹੇ ਚੋਰੀਆਂ ਛਪੋਰੀਆਂ ਵਿਕੇ, ਪਹਿਲਾਂ ਸ਼ਰੇਆਮ ਵਿਕਦੀ ਸੀ। ਸਰਕਾਰਾਂ ਬੜੀਆਂ ਸਖਤ ਹੋਈਆਂ ਨੇ, ਪ੍ਰਸ਼ਾਸਨ ਬੜਾ ਸਖਤ ਹੋਇਆ, ਚੇਤਾਵਨੀਆਂ ਦਿੱਤੀਆਂ ਜਾਂਦੀਆਂ ਨੇ ਕਿ ਚਾਇਨਾ ਡੋਰ ਕਿਸੇ ਨੇ ਵੇਚਣੀ ਨਹੀਂ। ਬਹੁਤ ਸਾਰੇ ਬੱਚਿਆਂ ਦੇ ਚਿਹਰੇ ਕੱਟੇ ਜਾਂਦੇ ਨੇ, ਗਲੇ ਕੱਟੇ ਜਾਂਦੇ ਨੇ, ਹੋਰ ਵੀ ਨੁਕਸਾਨ ਹੁੰਦਾ ਸਿਆਣੇ ਸਮਝਦਾਰ ਲੋਕਾਂ ਦਾ। ਪਿੰਡ ਡੱਲੇ ਖੜੇ ਆ, ਪਿੰਡ ਡੱਲੇ ਦੀ ਪੰਚਾਇਤ ਮੋਹਤਬਾਰ ਸਾਰਿਆਂ ਨੇ ਇੱਕ ਬਹੁਤ ਸੋਹਣਾ ਹੰਭਲਾ ਕੀਤਾ ਕਿ ਇਹ ਦੁਕਾਨਦਾਰਾਂ ਨੂੰ ਸਮਝਾ ਰਹੇ ਆ, ਜਾਗਰੂਕ ਕਰ ਰਹੇ ਆ, ਬੇਨਤੀ ਕਰ ਰਹੇ ਆ ਕਿ ਪਤੰਗਾਂ ਵੇਚੋ, ਡੋਰਾਂ ਵੇਚੋ, ਪਰ ਕਿਸੇ ਨੇ ਚਾਇਨਾ ਡੋਰ ਨਹੀਂ ਵੇਚਣੀ। ਜੇ ਚਾਇਨਾ ਡੋਰ ਕੋਈ ਵੇਚਦਾ ਸਾਨੂੰ ਅਸੀਂ ਦੇਖ ਲਿਆ ਤਾਂ ਉਸ ਤਰ੍ਹਾਂ ਦੀ ਕਾਰਵਾਈ ਹੋਊਗੀ। ਸਰਪੰਚ ਗੋਪਾਲ ਸਿੰਘ ਤੇ ਨਾਲ ਸਾਰੇ ਮੋਹਤਬਾਰ ਪੰਚਾਇਤ ਨਾਲ ਦੂਸਰੀਆਂ ਧਿਰਾਂ ਦੇ ਵੀ ਸਾਰੇ ਸਾਡੇ ਨਾਲ ਜੁੜੇ ਹੋਏ ਨੇ। ਸਰਪੰਚ ਸਾਹਿਬ, ਮੈਂ ਵੇਖਿਆ ਤੁਸੀਂ ਹੁਣ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਸੀ, ਪਿੰਡ 'ਚ ਵੀ ਰਾਉਂਡ ਲਾ ਕੇ ਆਏ ਹੋ। ਪਤੰਗਾਂ ਦਾ ਸੀਜ਼ਨ ਸ਼ੁਰੂ ਹੋ ਗਿਆ, ਨੌਜਵਾਨ ਬੱਚੇ ਸਾਰੇ ਅੱਜ ਕੱਲ੍ਹ ਤਾਂ ਇਸ ਨੂੰ ਬੜਾ ਮਨਾਉਂਦੇ ਆ ਕਿ ਅੱਗੇ ਬਸੰਤ ਪੰਚਮੀ ਆਉਣੀ ਆ। ਚਾਇਨਾ ਡੋਰ ਬਹੁਤ ਵੱਡੇ ਪੱਧਰ ਤੇ ਸਾਡੇ ਲਈ ਇੱਕ ਘਾਤਕ ਬਣੀ ਹੋਈ ਆ, ਨੁਕਸਾਨ ਕਰਦੀ ਹੈਗੀ। ਤੁਸੀਂ ਲੋਕਾਂ ਨੂੰ ਸਮਝਾ ਰਹੇ ਹੋ।
ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ, ਤੁਹਾਡੀ ਟੀਮ ਦਾ ਸਾਡੇ ਪਿੰਡ ਆਉਣ ਤੇ ਜੀ ਆਇਆਂ ਨੂੰ। ਗੱਲ ਕਰੀਏ ਚਾਇਨਾ ਡੋਰ ਦੀ, ਮੈਂ ਜੀ ਆਪਦੇ ਪਿੰਡ ਦਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ ਹੁੰਦਾ, ਆਪਦੇ ਪਿੰਡ ਨੂੰ ਭਾਗਾਂ ਵਾਲਾ ਮੰਨਦਾ। ਸਾਡਾ ਪਿੰਡ ਆ ਜਿਹੜਾ ਬਹੁਤ ਹੀ ਸੂਝਵਾਨ ਤੇ ਸਿਆਣੇ ਆਦਮੀ ਇਸ ਪਿੰਡ ਦੇ ਵਿੱਚ ਵੱਸਦੇ ਨੇ ਮੇਰੇ ਪਿੰਡ ਦੇ ਵਿੱਚ, ਕਿਉਂਕਿ ਅਸੀਂ ਕੇਰਾਂ ਜਦੋਂ ਪਹਿਲਾਂ ਪਿਛਲੇ ਸਾਲ ਤੋਂ ਦੋ ਚਾਰ ਪਹਿਲਾਂ ਜਦੋਂ ਚਾਇਨਾ ਡੋਰ ਦੇ ਪਹਿਲਾਂ ਵਾਹਵਾ ਜ਼ਿਆਦਾ ਨੁਕਸਾਨ ਕੀਤੇ ਸੀ, ਕੋਈ ਮੋਟਰਸਾਈਕਲ 'ਤੇ ਜਾਂਦਾ ਫਸੀ ਹੋਈ, ਮੂੰਹ 'ਤੇ ਵੱਡੇ ਕੱਟ ਲੱਗ ਜਾਂਦੇ ਆ, ਅਤੇ ਉਹ ਕਰਕੇ ਅਸੀਂ ਜਦੋਂ ਉਦੋਂ ਲੋਕਾਂ ਨੂੰ ਜਾਗਰੂਕ ਕੀਤਾ ਅਤੇ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਸਮਝਾਇਆ, ਉਦੋਂ ਤੋਂ ਲੈ ਕੇ ਆ ਜਿਹੜੇ ਸਾਡੇ ਦੁਕਾਨਦਾਰ ਆ ਚਾਇਨਾ ਡੋਰ ਰੱਖਣੋਂ ਹਟ ਗਏ। ਤਕਰੀਬਨ ਸਾਡੇ ਦਸ ਤੋਂ ਬਾਰਾਂ ਦੁਕਾਨਾਂ ਨੇ ਜਿਹੜੀਆਂ ਕਰਿਆਨਾ ਸਟੋਰ ਕਹਿ ਲਈਏ, ਪਰਚੂਨ ਦੀਆਂ ਕਹਿ ਲਈਏ, ਪਰ ਉਹਨਾਂ ਦੀਆਂ ਤਕਰੀਬਨ ਇੱਕ ਦੋ ਹੀ ਆ ਜਿਹੜੇ ਪਤੰਗ ਵੇਚਦੇ ਆ। ਚਾਇਨਾ ਡੋਰ ਤਾਂ ਇੱਕ ਵੀ ਨਹੀਂ ਵੇਚਦਾ, ਜਿਹੜੇ ਪਤੰਗ ਵੀ ਇੱਕ ਦੋ ਹੀ ਵੇਚਦੇ ਆ ਸਾਡੇ, ਕਿਉਂਕਿ ਇਹ ਜਿਹੜਾ ਆਵਾਜਾਈ ਦੇ ਨਾਲ ਨੁਕਸਾਨ ਜਿਹੜਾ ਹੁੰਦਾ, ਮੂੰਹ 'ਤੇ ਕਿਤੇ ਚੀਰਾ ਆ ਜਾਂਦਾ, ਕਿਤੇ ਇੱਥੇ ਗਲ 'ਤੇ ਆ ਜਾਂਦਾ, ਉਹ ਤਾਂ ਹੁੰਦਾ ਹੀ ਆ। ਜਦੋਂ ਜਵਾਕ ਹੁਣ ਛੁੱਟੀਆਂ ਹੁੰਦੀਆਂ, ਕੋਠਿਆਂ ਤੇ ਚੜ੍ਹ ਕੇ ਪਤੰਗ ਚੜਾਉਂਦੇ ਆ, ਉਹ ਬਹੁਤ ਆ ਜਿਹੜੇ ਪੇਂਡੂ ਹਲ ਆਪਣੇ ਆਹ ਪਿੰਡਾਂ ਦੇ ਵਿੱਚ ਲੋਕ ਵੱਸਦੇ ਆ, ਬਹੁਤਿਆਂ ਦੇ ਜੰਗਲੇ ਨਹੀਂ ਹੁੰਦੇ, ਬਨੇਰੇ ਨਹੀਂ ਹੁੰਦੇ, ਉਹਦੇ ਨਾਲ ਥੱਲੇ ਡਿੱਗ ਪੈਂਦੇ ਆ। ਫਿਰ ਜਵਾਕ ਦਾ ਵੀ ਆਪ ਦਾ ਖੁਦ ਜਿਹੜਾ ਚੜਾਉਣ ਵਾਲਾ ਉਹਦਾ ਵੀ ਨੁਕਸਾਨ ਹੁੰਦਾ। ਇਸ ਕਰਕੇ ਨਾ ਸਾਡਾ ਤਾਂ ਮੈਂ ਕਹੂੰਗਾ ਭਾਗਾਂ ਵਾਲਾ ਪਿੰਡ ਆ, ਜਿਹੜੇ ਜਿਹੜੇ ਦੁਕਾਨਦਾਰ ਆ ਸਾਡੇ ਸਮਝਦਾਰ ਆ, ਜਿਹੜੇ ਪਤੰਗ ਵੀ ਨਹੀਂ ਰੱਖਦੇ, ਚਾਇਨਾ ਡੋਰ ਤਾਂ ਬਾਅਦ ਦੀ ਗੱਲ ਆ।
ਹੂੰ ਹੂੰ
ਉਹਨਾਂ ਦਾ ਮੈਂ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਸਾਡੇ ਮੋਹਤਬਾਰ ਜਿਹੜੇ ਬੰਦੇ ਖੜ੍ਹੇ ਆ ਸਾਰਿਆਂ ਵੱਲੋਂ, ਸਾਰਿਆਂ ਦਾ ਮੈਂ ਧੰਨਵਾਦ ਹੀ ਕਰੂੰਗਾ ਆਪਣੇ ਵੱਲੋਂ ਜੀ।
ਜੀ। ਇੱਧਰ ਸਿੰਘ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਪਿੰਡਾਂ ਦੇ ਵਿੱਚ ਬਹੁਤ ਸਾਰੇ ਬੱਚੇ ਪਤੰਗ ਤਾਂ ਉਡਾਉਂਦੇ, ਹੁਣ ਬੱਚਿਆਂ ਨੂੰ ਰੋਕ ਨਹੀਂ ਸਕਦੇ ਹੁੰਦੇ, ਨੌਜਵਾਨ ਵੀ ਉਡਾਉਂਦੇ ਆ, ਜੇ ਕੋਈ ਵੇਚਦਾ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ?
ਵੇਖੋ ਜੀ, ਜੇ ਕੋਈ ਇਹ ਗੱਲ ਤੋਂ ਸਾਥੋਂ ਮੁਨਕਰ ਹੋ ਕੇ ਧੱਕੇ ਨਾਲ ਵੇਚੂਗਾ ਤਾਂ ਉਹ ਆਪਦਾ ਕੀਤੀ ਦਾ ਫਲ ਪਾਊਗਾ। ਅੱਗੇ ਵੀ ਅਸੀਂ ਚਿੱਟੇ ਵਾਲਿਆਂ ਨੂੰ ਵੀ ਇਹ ਗੱਲ ਕਹੀ ਸੀ ਵੀ ਜੇ ਕੋਈ ਚਿੱਟਾ ਵੇਚੂਗਾ ਸਾਥੋਂ ਅਸੀਂ ਕਿਸੇ ਦੇ ਮਗਰ ਨਹੀਂ ਜਾਣਾ। ਉਵੇਂ ਹੀ ਇਹ ਜਿਹੜੇ ਚਾਇਨਾ ਡੋਰ ਵੇਚਣਗੇ, ਕਿਉਂ ਬੱਚਾ ਤਾਂ ਨਿਆਣਾ, ਉਹਨੂੰ ਤਾਂ ਸੋਝੀ ਨਹੀਂ ਗਈ, ਉਹਨੇ ਤਾਂ ਇੱਕ ਖੇਡ ਆ ਉਹਦੀ ਤਾਂ ਇਹ।
ਹੂੰ ਹੂੰ
ਪਰ ਮਾਂ ਪਿਓ ਨੇ ਵੀ ਕੁਛ ਸਮਝਾਉਣਾ ਤੇ ਅਸੀਂ ਦੁਕਾਨਦਾਰਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਨਾ ਵੇਚਣ ਤੇ ਬੱਚੇ ਇਹ ਗੱਲ ਰਾਤ ਪੈਣ ਹੀ ਨਾ ਕਿਸੇ ਗੱਲ ਦੀ।
ਜੀ ਬਿਲਕੁਲ। ਬਾਈ ਜੀ, ਚਾਇਨਾ ਡੋਰ ਦੇ ਮਾਮਲੇ ਆਪਾਂ ਬਹੁਤ ਵੇਖੇ ਹੈਗੇ, ਚਲੋ ਬੰਦ ਹੋਣੀ ਚਾਹੀਦੀ ਹੈ ਵੈਸੇ ਤਾਂ ਇਹ ਕਹਿੰਦੇ ਆ, ਸਰਕਾਰ ਸਖਤਾਈ ਵੀ ਕਰ ਰਹੀ ਹੈ, ਪ੍ਰਸ਼ਾਸਨ ਵੀ ਕਰਦਾ, ਪਰ ਫਿਰ ਵੀ ਚੋਰੀ ਛਪੋਰੀ ਬਚੀ ਜਾਂਦੀ ਹੈ ਤੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ।
ਹਾਂ ਜੀ, ਪੂਰਨ ਤੌਰ ਨੁਕਸਾਨ ਬਹੁਤ ਹੁੰਦਾ ਇਹਦੇ ਨਾਲ।
ਹੂੰ ਹੂੰ ਜੀ ਬਿਲਕੁਲ।
ਹਾਂ ਜੀ।
ਇੱਧਰ ਸਾਬਕਾ ਸਰਪੰਚ ਸਾਹਿਬਾਨ, ਸਰਪੰਚ ਸਾਹਿਬ, ਵੈਸੇ ਤਾਂ ਚਾਇਨਾ ਡੋਰ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ, ਸਾਰੇ ਲੋਕ ਹੀ ਕਹਿੰਦੇ ਆ, ਫਿਰ ਵੀ ਚੋਰੀ ਛਪੋਰੀਆਂ। ਅਸੀਂ ਇੱਕ ਦੁਕਾਨਦਾਰ ਨਾਲ ਗੱਲ ਕਰ ਰਹੇ ਸੀ, ਦੁਕਾਨਦਾਰ ਨੇ ਸਿੱਧੇ ਸਰਕਾਰ ਤੇ ਸਵਾਲ ਖੜੇ ਕਰਤੇ, ਕਹਿੰਦਾ ਜੀ ਜਦੋਂ ਚਾਇਨਾ ਡੋਰ ਬਣਦੀ ਆ ਜਿੱਥੋਂ, ਫਿਰ ਉਹ ਤੋਂ ਬਾਅਦ ਦੁਕਾਨਦਾਰ ਖਰੀਦਦੇ ਆ, ਖਰੀਦ ਕੇ ਲੈ ਕੇ ਆਉਂਦੇ ਆ, ਬਕਾਇਦਾ ਬਿੱਲ ਵਗੈਰਾ ਸਾਰਾ ਆਨਲਾਈਨ ਹੁੰਦਾਗਾ, ਸਾਰਾ ਕੁਝ ਸਰਕਾਰਾਂ ਦੀ ਦੇਖ ਰੇਖ 'ਚ ਹੀ ਹੁੰਦਾ ਇਹ।
ਦੇਖੋ ਜੀ, ਜਿਹੜੀ ਚਾਇਨਾ ਡੋਰ ਆ ਇਹ ਬਹੁਤ ਮਾੜੀ ਆ। ਮੈਂ ਤਕਰੀਬਨ ਨਿੱਤ ਫੇਸਬੁੱਕ ਜਾਂ WhatsApp ਦੇ ਉੱਤੇ ਦੇਖਦਾ, ਕੱਲ ਵੀ ਇੱਕ ਛੋਟਾ ਜਿਹਾ ਬੱਚਾ, ਉਹਦਾ ਸਾਰਾ ਆਹ ਮੂੰਹ ਵੱਢਿਆ ਗਿਆ ਤੇ ਇੱਕ ਦਾ ਗਲ ਵੱਢਿਆ ਗਿਆ ਸਾਡੀ ਭੈਣ ਦਾ।
ਪਟਿਆ ਗਿਆ।
ਇਹ ਬਹੁਤ ਮਾੜੀ ਆ। ਚਲੋ ਸਰਕਾਰ ਤੇ ਉੱਤੇ ਵੀ ਨਹੀਂ ਆਪਾਂ ਨਿਰਾ ਪੂਰਾ ਥੋਪਦੇ, ਕੁਛ ਸਾਡੀਆਂ ਗਲਤੀਆਂ ਵੀ ਹੈਗੀਆਂ ਨੇ। ਅਸੀਂ ਤਾਂ ਆਪਦੇ ਪਿੰਡ ਦੇ ਵਿੱਚ ਪਹਿਲਾਂ ਵੀ ਅਪੀਲਾਂ ਕਰਦੇ ਹੁੰਦੇ ਆ ਵੀ ਚਿੱਟੇ ਵਾਲਾ ਜਾਂ ਕੋਈ ਵੀ ਸਾਡੇ ਪਿੰਡ ਦੇ ਵਿੱਚ ਜਾਂ ਕੋਈ ਵੀ ਹੁਣ ਡੋਰ ਵੇਚੂਗਾ, ਉਹਦੇ ਮਗਰ ਪੰਚਾਇਤ ਨਹੀਂ ਜਾਊਗੀ।
ਹੂੰ
ਇਹ ਅਸੀਂ ਬਿਲਕੁਲ ਆ। ਅੱਜ ਸਵੇਰੇ ਮੈਂ ਅਜੀਤ ਅਖਬਾਰ ਖੋਲ੍ਹਿਆ ਤੇ ਜਗਰਾਉਂ ਬੱਚਾ ਦਸ ਸਾਲ ਦਾ ਕੋਠੇ ਦੇ ਉੱਤੋਂ ਡਿੱਗਿਆ, ਤੁਸੀਂ ਪੜ੍ਹੀ ਹੋਣੀ ਨਿਊਜ਼, ਤੇ ਉਹਦੇ ਸੱਟਾਂ ਵੱਜੀਆਂ, ਕਲਿਆਣੀ ਹਸਪੀਟਲ ਦੇ ਵਿੱਚ ਦਾਖਲ ਆ।
ਹੂੰ ਬਿਲਕੁਲ।
ਅਸੀਂ ਤਾਂ ਹੁਣ ਮਾਂ ਪਿਓ ਸਾਨੂੰ ਕਹਿ ਦਿੰਦੇ ਜੀ ਪੰਚਾਇਤ ਵਾਲੇ ਬੰਦ ਕਰੋ, ਠੀਕ ਆ। ਜਦੋਂ ਅਸੀਂ ਨਿੱਕੇ ਸੀ ਚੜਾਉਂਦੇ ਤਾਂ ਅਸੀਂ ਵੀ ਰਹੇ ਆ, ਬੱਚਿਆਂ ਨੂੰ ਹੁਣ ਕਹਿ ਨਹੀਂ ਸਕਦੇ ਹਨਾ, ਪਰ ਹੁਣ ਖਤਰਨਾਕ ਹੋ ਗਿਆ ਇਹ ਕੰਮ ਬਹੁਤ ਜ਼ਿਆਦਾ। ਬਹੁਤ ਬੱਚੇ ਕੋਠਿਆਂ ਤੋਂ ਡਿੱਗਦੇ ਆ, ਸੱਟਾਂ ਵੱਜਦੀਆਂ, ਮੂੰਹ ਵੱਢੇ ਜਾਂਦੇ ਆ। ਨਿੱਤ ਆਪਾਂ ਦੇਖਦੇ ਆ ਗਰੁੱਪਾਂ ਦੇ ਵਿੱਚ ਪਾਈਆਂ ਵੀਆਂ ਖਬਰਾਂ।
ਹੂੰ ਬਿਲਕੁਲ।
ਤੇ ਪਰ ਜੋ ਸਾਡਾ ਪੰਜਾਬ ਸੀਗਾ ਜੀ, ਇਹ ਬੜਾ ਹੀ ਹੋਰ ਪਾਸੇ ਚੱਲ ਪਿਆ।
ਹੂੰ।
ਸਾਨੂੰ ਜਿਹੜੀ ਵੋਟ ਆ ਜਾਂ ਪਾਰਟੀ ਬਾਜ਼ੀਆਂ ਸਾਡੀਆਂ ਪਿੰਡਾਂ ਦੇ ਵਿੱਚੋਂ ਧੜੇ ਬੰਦੀਆਂ ਨੇ, ਸਾਡਾ ਜਿਹੜਾ ਮੋਹ ਪਿਆਰ ਸੀ ਉਹ ਖਤਮ ਹੋ ਗਿਆ।
ਹੂੰ।
ਕੱਲ ਦੇਖਦੇ ਹੋ ਤੁਸੀਂ ਨਿੱਤ ਨੌਜਵਾਨ ਕਿਵੇਂ ਮਰ ਰਹੇ ਆ। ਕੱਲ ਮਾਂ ਦਾ ਕਿਸੇ ਦਾ ਪੁੱਤ ਉੱਠ ਗਿਆ, ਉਹਦੇ ਤਿੰਨ ਬੱਚੇ ਆ, ਤੇ ਕਿੱਧਰ ਨੂੰ ਗੱਲ ਸਾਡੇ ਪੰਜਾਬ ਦੀ, ਰੰਗਲਾ ਪੰਜਾਬ ਸੀ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ, ਅੱਜ ਆਹ ਕੀ ਹੋ ਰਿਹਾ ਇਹਨੂੰ ਦੇਖ ਲਓ।
ਹੂੰ। ਹੂੰ। ਬਿਲਕੁਲ, ਇਹ ਤਾਂ ਚਲੋ ਇੱਕ ਵੱਖਰਾ ਵਿਸ਼ਾ ਹੈਗਾ, ਆਪਾਂ ਚਾਇਨਾ ਡੋਰ ਦੇ ਦੁਆਲੇ ਰੱਖੀਏ ਗੱਲਬਾਤ, ਪਰ ਫਿਰ ਵੀ ਤੁਹਾਨੂੰ ਸ਼ਾਬਾਸ਼ ਦੇਣੀ ਬਣਦੀ ਹੈ, ਤੁਸੀਂ ਸਾਬਕਾ ਸਰਪੰਚ ਹੋ, ਮੌਜੂਦਾ ਖੜੇ ਨੇ, ਧਿਰਾਂ ਪਾਰਟੀਆਂ ਵੱਖਰੀਆਂ ਵੱਖਰੀਆਂ ਹੁੰਦੀਆਂ, ਪਰ ਪਿੰਡ ਦੇ ਮਸਲੇ ਨੂੰ ਲੈ ਕੇ ਤੁਸੀਂ ਇਕੱਠੇ ਹੋ।
ਹਾਂ ਨਹੀਂ, ਬਿਲਕੁਲ ਇਕੱਠੇ ਆ ਜੀ। ਅਸੀਂ ਤਾਂ ਚਿੱਟੇ ਵਾਲਿਆਂ ਦੇ ਮਗਰ ਵੀ ਨਹੀਂ ਨਾ ਗਏ ਆ, ਨਾ ਹੁਣ ਜਾਣਾ ਹੈਗਾ। ਤੇ ਅਸੀਂ ਤਾਂ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ। ਠੀਕ ਆ, ਇਹਨੂੰ ਆਪਾਂ ਰੋਕ ਨਹੀਂ ਸਕਦੇ, ਬੱਚੇ ਕਹਿੰਦੇ ਜੀ ਖੇਡ ਆ ਸਾਡੀ, ਤੇ ਪਰ ਜ਼ਰੂਰ ਮਾਂ ਪਿਓ ਵੀ ਉਹਨਾਂ ਦਾ ਉਹਨਾਂ ਨੂੰ ਸਮਝਾਉਣ। ਤੇ ਚਾਇਨਾ ਡੋਰ ਜੇ ਕੋਈ ਵੀ ਮੇਰਾ ਵੀਰ, ਤਕਰੀਬਨ ਤਾਂ ਸਾਡੇ ਪਿੰਡ 'ਚ ਹੈ ਨਹੀਂ, ਜੇ ਕੋਈ ਰੱਖੂ ਵੀ ਅਸੀਂ ਉਹਦੇ ਮਗਰ ਜਾਣਾ ਹੀ ਨਹੀਂ ਗਾ।
ਬਿਲਕੁਲ। ਤਾਂ ਪਿੰਡ ਡੱਲੇ ਦੇ ਮੋਹਤਬਰਾਂ ਨੇ, ਪੰਚਾਇਤ ਨੇ, ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਪਹਿਲੀ ਗੱਲ ਤਾਂ ਕਿਸੇ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਦੁਕਾਨਦਾਰਾਂ ਨੂੰ ਇਤਲਾਹ ਕਰਤੀ, ਬੇਨਤੀ ਕਰਤੀ, ਜੇਕਰ ਕੋਈ ਵੇਚਦਾ ਫੜਿਆ ਗਿਆ ਕਾਰਵਾਈ ਵੀ ਹੋਊਗੀ ਤੇ ਨਾ ਅਸੀਂ ਉਹਨੂੰ ਛਡਵਾਉਣ ਲਈ ਪਿੱਛੇ ਥਾਣੇ ਕਚਹਿਰੀ ਜਾਏਗੀ। ਸੋ ਜੁੜੇ ਰਹੋ, ਇਸ ਤਰ੍ਹਾਂ ਦਾ ਹੀਲਾ ਸਾਰੇ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ, ਪੰਚਾਇਤਾਂ ਨੂੰ, ਮੋਹਤਬਰਾਂ ਨੂੰ ਜਾਗਰੂਕ ਹੋਣਾ ਬਣਦਾ ਤਾਂ ਕਿ ਇਹ ਇੱਕ ਜਿਹੜੀ ਸਾਡੀ ਮੌਤ ਦੀ ਜਿਹੜੀ ਹੈਗੀ ਆ ਡੋਰ ਆ, ਇਹਨੂੰ ਚਾਇਨਾ ਡੋਰ ਨਾ ਕਹੀਏ, ਇਹਨੂੰ ਸਾਡੀ ਮੌਤ ਦੀ ਡੋਰ ਕਹਿ ਸਕਦੇ ਆ, ਇਸ ਨੂੰ ਰੋਕਿਆ ਜਾ ਸਕੇ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਪਿੰਡ ਡੱਲੇ ਤੋਂ ਮੈਂ ਹਰਜਿੰਦਰ ਸਿੱਧੂ।